ਥੱਲੋਂ ਵੀ ਦੇਖੋ ਯਾਰ ਇਹ ਲੈਂਡ ਕਿਹੋ ਜੀ ਹੈ। ਇਸੇ ਕਰਕੇ ਜਿਹਨੇ ਵੀ ਇਹਨੂੰ ਪਹਿਲੀ ਵਾਰੀ ਐਕਸਪਲੋਰ ਕੀਤਾ ਹੋਊ ਤੇ ਉਹ ਕਮਾਲ ਦਾ ਬੰਦਾ ਹੋਊ, ਉਹਨੂੰ ਪਤਾ ਲੱਗਿਆ ਹੋਊ। ਜਾਂ ਤਪ ਹੀ ਰਿਹਾ ਬਾਈ ਤੇ ਪਰ ਦੇਖਣਾ ਵੀ ਅਸੀਂ, ਕਿਉਂਕਿ ਦੁਪਹਿਰ ਦਾ ਡੇਢ ਦੋ ਵਜੇ ਹੋਏ ਆ, ਸ਼ਾਮ ਤੱਕ ਜਿਵੇਂ ਤੁਹਾਨੂੰ ਦੱਸਿਆ ਫਿਰਨਾ। ਤੇ ਚੱਲਦੇ ਆ ਹੁਣ। ਜਿਹੜੀ ਇੱਥੇ ਰੇਤ ਹੈ ਨਾ, ਉਹ ਵੀ ਥੋੜੀ ਸਪੈਸ਼ਲ ਹੈ, ਮਤਲਬ ਐਕਸਟਰਾ ਰੈੱਡ ਹੈ ਥੋੜੀ ਜੀ। ਜਿਵੇਂ ਆਪਣੇ ਰੇਤਾ ਹੁੰਦਾ ਡੈਜ਼ਰਟ, ਆਪਾਂ ਵੀ ਦੇਖਦੇ ਹਾਂ, ਆਪਣੇ ਜਿਹੜਾ ਡੈਜ਼ਰਟ ਹੁੰਦਾ ਉਹ ਪੀਲੇ ਰੰਗ ਦਾ ਹੁੰਦਾ, ਯੈਲੋ, ਇਹ ਬਿਲਕੁਲ ਰੈੱਡ ਹੈ।
ਪੀਲੇ ਰੰਗ ਦਾ ਹੁੰਦਾ, ਇਹ ਰੈੱਡ।
ਦੇਖੋ ਵਾਟਰ, ਓ ਥੱਲੋਂ ਪਾਣੀ ਨਿਕਲਿਆ ਹੋਇਆ ਬਈ ਇਹਦੇ।
ਓ
ਆਹ ਦੇਖੋ ਜਮਾ ਗਿੱਲੀ ਮਿੱਟੀ ਹੈ ਥੱਲੇ, ਸਹੀ ਹੈ।
ਸਹੀ ਗੱਲ ਹੈ ਹਨਾ, ਤਾਂ ਹੀ ਇੱਥੇ ਇੰਨਾ
ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਮੰਗਲ ਗ੍ਰਹਿ ਦੀ ਸੈਰ ਕਰਾਉਣ ਦੇ ਲਈ। ਤੇ ਵੈਸੇ ਫਿਲਮਾਂ 'ਚ ਤੁਸੀਂ ਦੇਖਿਆ ਹੋਣਾ ਪਹਿਲਾਂ ਜਿਹੜਾ ਮਾਰਸ ਪਲੈਨਟ ਹੈ, ਤੇ ਅੱਜ ਅਸੀਂ ਸਾਡੀ ਵੀਡੀਓਜ਼ ਰਾਹੀਂ ਤੁਹਾਨੂੰ ਮਾਰਸ ਤੇ ਲੈ ਕੇ ਚੱਲੇ ਹਾਂ ਕਿ ਉਹਦਾ ਕਿਹੋ ਜਿਹਾ ਆਲਾ ਦੁਆਲਾ ਹੈ। ਤੇ ਇਹ ਮਾਰਸ ਤੇ ਤੁਹਾਨੂੰ ਕੈਂਪੇ ਕੋਲੇ ਨਾਲ ਲੇਜ਼ ਦਿਖਾਇਓ, ਲੇਜ਼ ਦਿਖਾਇਓ, ਨਾਲ ਲੇਜ਼ ਇਹ ਸਾਰਾ ਕੁਝ ਮਿਲ ਜਾਂਦਾ। ਖੁਸ਼ੀ ਨੇ ਅੱਜ ਪੂਰਾ ਜਾਰਡਨ ਵਾਲਿਆਂ ਦਾ ਪਹਿਰਾਵਾ ਪਾਇਆ ਹੋਇਆ, ਜਾਰਡਨੀਅਰ। ਤੇ ਇਹ ਸਾਡੀ ਗੱਡੀ ਹੈ ਜੀ, ਤੇ ਜਿਹੜੀ ਸਾਨੂੰ ਘੁਮਾਊਗੀ ਇਹ ਸਾਰਾ ਪਲੈਨਟ ਪੂਰਾ। ਤੇ ਆਹ ਦੇਖੋ ਕੈਮਲ ਬੋਤੇ ਬੂਤੇ ਆਮ ਹੀ ਤੁਹਾਨੂੰ ਮਿਲਣਗੇ ਇੱਥੇ।
ਕਿੰਨੇ ਧੁੱਪ 'ਚ ਬੈਠੇ ਨੇ ਹਨਾ।
ਹਾਂਜੀ, ਤੇ ਥੱਲੇ ਉਤਰ ਕੇ ਸਾਡੇ ਜਿਹੜਾ ਡਰਾਈਵਰ ਆ ਉਹਦੇ ਨਾਲ ਵੀ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ। ਤੇ ਇਹੋ ਜਿਹਾ ਕੁਝ ਆਲਾ ਦੁਆਲਾ ਇਹ ਪਲੈਨਟ ਦਾ। ਤੇ ਬਾਕੀ ਕੀ ਕੁਝ ਥਾਵਾਂ ਦੇਖਣ ਵਾਲੀਆਂ ਨੇਗੀਆਂ ਇੱਥੇ, ਮਤਲਬ ਅਸੀਂ ਫਿਲਹਾਲ ਵਾਦੀ ਰਮ 'ਚ ਆ। ਵਾਦੀ ਰਮ ਜਿਹੜੀ ਲੈਂਡ ਹੈ ਜਾਰਡਨ 'ਚ, ਤੇ ਇਹਨੂੰ ਮਾਰਸ ਪਲੈਨਟ ਵਰਗਾ ਕਹਿੰਦੇ ਨੇ ਕਿਉਂਕਿ ਇਹਦੀ ਦਿੱਖ ਉਵੇਂ ਹੈ। ਬਹੁਤ ਸਾਰੀਆਂ ਹਾਲੀਵੁੱਡ ਦੀਆਂ ਜਿਹੜੀਆਂ ਮੂਵੀਜ਼ ਹੈ ਜਿੰਨੀਆਂ ਮੰਗਲ ਗ੍ਰਹਿ ਨਾਲ ਸੰਬੰਧਿਤ ਬਣੀਆਂ ਸੀਗੀਆਂ, ਤੇ ਉਹ ਇੱਥੇ ਸ਼ੂਟ ਹੋਈਆਂ। ਉਸ ਤੋਂ ਬਾਅਦ ਇਸ ਧਰਤੀ ਨੂੰ ਮਤਲਬ ਇਹ ਨਾਮ ਦਿੱਤਾ ਗਿਆ। ਤੇ ਵਾਦੀ ਤਾਂ ਸਿੰਪਲੀ ਵੈਲੀ ਹੁੰਦੀ ਹੈ, ਜਿਵੇਂ ਤੁਹਾਨੂੰ ਦਿਖ ਰਹੀ ਹੈ ਵੈਲੀ ਹੈ ਨਾ, ਰਮ ਇਹਦਾ ਨਾਮ ਹੈ, ਇਸੇ ਕਰਕੇ ਇਹਨੂੰ ਵਾਦੀ ਰਮ ਬੋਲ ਦਿੰਦੇ ਆ, ਤੇ ਅਰੈਬਿਕ ਲੈਂਗੁਏਜ ਦਾ ਇਹ।
ਹੂੰ ਵੈਲੀ ਅਰੈਬਿਕ ਭਾਸ਼ਾ ਦਾ ਸ਼ਬਦ ਹੈ।
ਤੇ ਬਾਕੀ ਹੁਣ ਸਾਡਾ ਇਹ ਚਾਰ ਘੰਟੇ ਦਾ ਟੂਰ ਹੈ, ਜਿਹੜੀ ਜੀਪ ਡਰਾਈਵ ਟੂਰ ਹੈ ਨਾ ਸਾਡਾ, ਇਹ ਚਾਰ ਘੰਟੇ ਅਸੀਂ ਇਹਦੇ ਤੇ ਜਾਣਾ ਹੈਗਾ। ਤੇ ਸਾਨੂੰ ਸਨਸੈਟ ਤੱਕ, ਮਤਲਬ ਜਦੋਂ ਤੱਕ ਸਨਸੈਟ ਨਹੀਂ ਹੁੰਦਾ, ਤੇ ਬਾਈ ਨੇ ਸਾਰਾ ਆਲਾ ਦੁਆਲਾ ਸਾਨੂੰ ਇਸੇ ਤਰ੍ਹਾਂ ਡੈਜ਼ਰਟ 'ਚ ਘੁਮਾਉਣਾ। ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਖੁਦ ਦੇਖਾਂਗੇ, ਕਿਉਂਕਿ ਸਾਡਾ ਵੀ ਫਸਟ ਟਾਈਮ ਐਕਸਪੀਰੀਅੰਸ ਹੈ, ਤੇ ਫਿਰ ਨਾਲ ਨਾਲ ਅਸੀਂ ਤੁਹਾਨੂੰ ਦਿਖਾਵਾਂਗੇ।
ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਯੂਨੈਸਕੋ ਵਰਲਡ ਹੈਰੀਟੇਜ ਦੇ ਅੰਡਰ ਹੋ ਗਿਆ ਸੀ, ਮਤਲਬ ਉਹਨਾਂ ਨੇ ਵੀ ਇਹਨੂੰ ਰਿਸਰਚ ਕੀਤਾ ਹੋਇਆ।
ਅੱਛਾ ਅੱਛਾ, ਇਹ ਜਗ੍ਹਾ ਮਤਲਬ ਯੂਨੈਸਕੋ ਵਰਲਡ ਹੈਰੀਟੇਜ 'ਚ ਆਉਂਦੀ ਹੈ।
ਹਾਂਜੀ, ਦੋ ਹਜ਼ਾਰ ਗਿਆਰਾਂ ਚ ਆਈ ਆ।
ਅੱਛਾ, ਗਿਆਰਾਂ ਚ ਆਈ ਹੈ।
ਜਿੱਥੇ ਜਿੱਥੇ ਤੱਕ ਯਾਰ ਨਾ ਦੂਰ ਦੂਰ ਦੇਖੋ, ਮਤਲਬ ਇਹੋ ਜਿਹੀ ਪਹਾੜ ਆ ਆ ਸਾਰੇ ਛੋਟੇ ਛੋਟੇ ਜਿਹੇ ਕਿਤੇ ਕਿਤੇ ਪਹਾੜ ਆਉਂਦੇ ਆ ਤੇ ਕੈਂਪ ਬਣੇ ਹੋਏ ਆ ਛੋਟੇ ਛੋਟੇ, ਤੁਹਾਨੂੰ ਉਹ ਉੱਥੇ ਦਿਖਦੇ ਹੋਣਗੇ। ਉਹ ਅਸੀਂ ਸਾਡੇ ਹੋਟਲ ਵੀ ਤੁਹਾਨੂੰ ਐਂਡ ਤੇ ਜਾ ਕੇ ਦਿਖਾ ਦਾਂਗੇ।
ਇੱਥੇ ਕਹਿੰਦੇ ਟੈਂਪਲ ਵੀ ਆ ਰਿਪਨ, ਨੂਬੀਅਨ ਦੇ ਨੂਬੀਅਨ ਦੇ ਟੈਂਪਲ ਵੀ ਆ।
ਬਬਲ ਕੈਂਪ ਬੋਲ ਦਿੰਦੇ। ਹਾਂਜੀ, ਅੱਛਾ, ਨੂਬੀਅਨ ਲੋਕਾਂ ਦੇ।
ਔਰ ਇੱਕ, ਹਾਂਜੀ, ਔਰ ਇੱਕ ਉਹ ਵੀ ਆ, ਅਮ, ਜਿਵੇਂ ਆ ਤ੍ਰਿਸ਼ੇ ਜੇ ਪਹਾੜ ਨੇ, ਮਤਲਬ ਉੱਤੇ ਸੱਤ ਚੋਟੀਆਂ ਬਣੀਆਂ ਹੋਈਆਂ ਨੇ, ਉਹਨੂੰ ਸੈਵਨ ਵਿਜ਼ਡ ਵਿਜ਼ਡਮ ਬੋਲਦੇ ਆ ਕੁਛ।
ਹਾਂਜੀ, ਅੱਛਾ ਜੀ। ਤੇ ਜਿਵੇਂ ਨੂਬੀਅਨ ਲੋਕਾਂ ਦੀ ਲੈਂਡ ਹੈ, ਜਿੰਨੀ ਧਰਤੀ ਹੈ ਇਹ, ਥੋੜੀ ਥੋੜੀ ਯਾਰ ਕਿਤੇ ਗ੍ਰੀਨਰੀ ਵੀ ਦੇਖਣ ਨੂੰ ਮਿਲਦੀ ਹੈ। ਆਹ ਦੇਖੋ, ਕੈਮਲ ਤਾਂ ਇੱਥੇ ਆਮ ਹੀ ਆ। ਇਹ ਥੱਲੇ ਉਤਰ ਕੇ ਜਾਈਏ ਥੋੜਾ ਜਿਹਾ। ਬਾਈ ਨੇ ਕਾਰ ਵੀ ਰੋਕਤੀ। ਐ ਸਿਆਣੇ ਹੁੰਦੇ ਆ, ਆਪ ਹੀ ਰੋਕ ਦਿੰਦੇ ਆ। ਪਿੰਡ 'ਚ ਕੋਈ ਵੈਲਿਊ ਨਹੀਂ ਹੁੰਦੀ, ਇੱਥੇ ਬੋਤੀ ਦੇਖਦੇ ਤੁਰੇ ਫਿਰੇ ਜਾਂਦੇ ਆ ਰੇਗਿਸਤਾਨ 'ਚ। ਖੁਸ਼ੀ, ਆ ਜਾਓ ਥੱਲੇ ਆ ਜਾਓ।
ਇੱਕ ਮਿੰਟ।
ਇਹ ਨੇ ਜੀ ਸਾਨੂੰ ਘੁਮਾ ਫਿਰਾ ਰਹੇ ਨੇ ਤੇ ਸਾਡੇ ਨਾਲ। Thank you so much bro, it's a nice tour with you. ਹੈ ਇਹ ਕੱਲ ਵੀ ਮਿਲੇ ਸੀ ਆਪਾਂ ਨੂੰ ਤੇ ਅੱਜ ਵੀ ਆਪਣੇ ਨਾਲ ਹੀ ਰਹਿਣਗੇ। ਯਾ thank you, ਆ ਜਾਓ। ਇਹ ਯਾਰ ਨਾ ਇੱਥੇ ਬਸ ਐਂ ਅਵਾਰੇ ਹੀ ਫਿਰਦੇ ਰਹਿੰਦੇ ਆ। ਅਰਬ 'ਚ ਤਾਂ ਤੁਹਾਨੂੰ ਪਤਾ ਊਠ ਹੈ ਹੀ ਬਾਹਲੇ ਜ਼ਿਆਦੇ ਆ। ਤੁਸੀਂ ਦੇਖੋ, ਇਹਨੂੰ ਰੇਗਿਸਤਾਨ ਦਾ ਜਹਾਜ਼ ਕਿਉਂ ਕਿਹਾ ਜਾਂਦਾ? ਕਿਉਂਕਿ ਇੱਥੇ ਦੂਰ ਦੂਰ ਤੱਕ ਪਾਣੀ ਨਹੀਂ ਹੈਗਾ। ਤੁਹਾਨੂੰ ਕਿਤੇ ਲੱਗਦਾ ਵੀ ਇੱਥੇ ਪਾਣੀ ਹੋਊਗਾ? ਦੇਖੋ, ਤੇ ਐਵੇਂ ਹੀ ਸਰਵਾਈਵ ਕਰੀ ਜਾਂਦਾ ਇਹ। ਸ਼ਾਇਦ ਆ ਜਿਵੇਂ ਘਾਹ ਹੈ ਜਾਂ ਹੋਰ, ਇਹ ਵੀ ਕਿਤੇ ਨਾ ਕਿਤੇ ਪਾਣੀ ਲੈ ਕੇ ਥੋੜਾ ਬਹੁਤਾ ਉਗਦਾ ਹੋਣਾ ਹਨਾ, ਤੇ ਇਸੇ ਘਾਹ ਨੂੰ ਇਹ ਮਤਲਬ ਖਾ ਕੇ ਉਹਦੇ ਚੋਂ ਲੈਂਦਾ, ਜਾਂ ਇਹ ਜਮ੍ਹਾਂ ਵੀ ਰੱਖ ਸਕਦਾ ਬਹੁਤ ਦਿਨਾਂ ਤੱਕ ਪਾਣੀ।
ਪਾਣੀ ਇੱਥੇ ਨੇੜੇ ਤੇੜੇ ਦਿਸਦਾ ਤਾਂ ਹੈ ਨਹੀਂ ਰਿਪਨ।
ਕਿਤੇ ਵੀ ਨਹੀਂ ਹੈਗਾ ਜੀ। ਚਲਿਏ ਹੂੰ ਤੇ ਅੱਗੇ ਵਧਾਈਏ ਆਪਣਾ ਸਫ਼ਰ।
ਹੂੰ ਹੂੰ
ਇੱਥੇ ਅਸੀਂ ਐਦਾਂ ਹੀ ਬਸ ਦੇਖਦੇ ਰਹਿਣਾ, ਜਿੱਥੇ ਜੀ ਕਰੇ ਉਤਰ ਗਏ ਤੇ ਦੁਬਾਰਾ ਆ ਗਏ।
ਜਿਵੇਂ Africa ਦੇ ਵਿੱਚ ਰਿਪਨ ਵਾਈਲਡ ਸਫਾਰੀ ਕੀਤੀ ਸੀ ਹੈ, ਜਿਵੇਂ ਅਫਰੀਕਾ ਦੇ ਵਿੱਚ ਆਪਾਂ ਸ਼ੇਰ ਦੇਖਣ ਗਏ ਸੀ, ਉਵੇਂ ਹੀ ਆ ਨਾ।
Let's go. ਯਾ ਹਾਂਜੀ, ਮਸਾਈ ਮਾਰਾ। ਹਾਂ, ਬਸ ਸੇਮ ਵਾਈਬ ਖੁਸ਼ੀ ਦੁਬਾਰਾ ਲੈ ਰਹੇ ਹਾਂ।
ਹਾਂਜੀ,
ਸਹੀ ਗੱਲ ਹੈ।
ਉਦੋਂ ਸ਼ੇਰ ਦੇ ਕੋਲ ਐਂ ਜੇ ਗਏ ਸੀ।
ਹੁਣ ਬੋਤਿਆਂ ਕੋਲੇ ਜਾਂਦੇ ਆ। ਚਲੋ ਬੈਠੋ, ਚਲੋ ਚਲੀਏ,
ਉਈ।
Let's go. ਜਿਉਂ ਜਿਉਂ ਨਾ ਅਸੀਂ ਅੰਦਰ ਨੂੰ ਜਾ ਰਹੇ ਹਾਂ, ਜਿਹੜਾ ਡੈਜ਼ਰਟ ਆ ਉਹ ਵਧਣਾ ਸ਼ੁਰੂ ਹੋ ਗਿਆ। ਮਤਲਬ ਰੇਤ ਬਹੁਤ ਜ਼ਿਆਦਾ ਹੈ, ਗੱਡੀ ਬਹੁਤ ਬਬਲ ਕਰਦੀ ਹੈ, ਕਦੇ ਇੱਧਰ ਕਦੇ ਇੱਧਰ ਨੂੰ। ਰੁਕ ਵੀ ਗਈ ਮੈਨੂੰ ਲੱਗਦਾ। ਹੂੰ
Here area movie movie Star Wars here.
Okay.
Okay, come in.
ਹੂੰ ਸਟਾਰ ਵਾਰ ਇਹ ਕਹਿੰਦੇ ਇੱਥੇ ਬਣੀ।
Star Wars number uh, uh, three here.
Okay, Star War number three.
Star Wars movie, no, movie American here.
Okay, American movie ਹੈ।
Yeah, American movie and movie uh, uh, Ma- uh, Martian.
Okay, Martian also here.
Yeah, here. Yeah.
The Martian ਤਾਂ ਬਾਈ ਬਹੁਤ famous movie ਸੀਗੀ।
Here stand here, here, here stand camera.
ਓ Okay, here they they stand the camera.
Yeah. Uh, here view, view.
ਜਦੋਂ ਫਿਲਮ ਕਹਿੰਦੇ ਸ਼ੂਟ ਹੋਈ ਸੀਗੀ ਉਹ ਤੇ ਦਾ ਮਾਰਸ਼ਨ, ਤੇ ਇੱਥੇ ਕਹਿੰਦੇ ਕੈਮਰੇ ਰੱਖੇ ਸੀ ਉਹਨਾਂ ਨੇ, ਇੱਥੇ ਕੈਮਰੇ ਰੱਖ ਕੇ। ਵਾਕਈ ਯਾਰ ਇੱਥੋਂ ਤਾਂ ਖੁਸ਼ੀ ਐਂ ਲੱਗਦਾ ਹੈ ਨਾ।
Yeah. Here movie Martian. Here and here Star Wars.
Okay.
Matt, Matt Damon here.
Okay Okay.
Matt Damon. And uh, look mountain.
ਹੂੰ ਹੂੰ Saudi Arabia,
Saudi Arabia, sixty kilometer here. Saudi Arabia, old, old caravan camels in Saudi Arabia, Madain Saleh, and Wadi Rum, and Petra.
ਹਾਂ,
Silk Road.
Okay, it's a Silk Route, old Silk Route.
Yeah.
Okay, the camels K
Okay, Silk Road camels and uh, four and five month uh, camels. No car, old.
okay okay, the old times, not now, not not in these days.
Yeah, yeah. No, no, uh, Saudi Arabia, uh, Madain Saleh, Wadi Rum, Petra.
ਹਾਂ ਹਾਂ ਹਾਂ, Okay, Petra, Okay.
Yeah. Okay. Uh, photo together here.
ਇਹ ਬਾਈ ਨਾ ਦੱਸ ਰਿਹਾ ਕਿ ਜਿਹੜਾ ਪੁਰਾਣੇ ਟਾਈਮਾਂ 'ਚ ਪੈਤਰਾ ਤੋਂ ਜਦੋਂ ਲੋਕ ਜਾਂਦੇ ਸੀਗੇ ਸਾਊਦੀ ਅਰਬੀਆ ਨੂੰ, ਕਿਉਂਕਿ ਮੱਕਾ ਮਦੀਨਾ ਤਾਂ ਪੁਰਾਣੇ ਟਾਈਮ ਤੋਂ ਜ਼ਿਆਦਾ ਮਸ਼ਹੂਰ ਹੈਗਾ।
Look map.
ਹੂੰ
Petra.
Okay.
Caravan camels.
ਹੂੰ
Here. And
Okay, understand.
yeah, yeah, Saudi Arabia. Uh, four and five months caravan camels.
Hmm okay, four and
Yeah. Four and five months.
okay,
Yeah.
ਚਾਰ ਪੰਜ ਮਹੀਨੇ ਦੇ
ਹਾਂਜੀ,
And sleep.
ਮਤਲਬ
Sleep here.
Yeah.
ਤੇ ਬਾਈ ਨੇ ਸਮਝਾਉਣ ਤੇ ਖਾਸਾ ਜਿਹਾ ਜ਼ੋਰ ਲਾਤਾ ਸਾਨੂੰ, ਪਰ ਸਮਝ ਅਸੀਂ ਪਹਿਲੀ ਗਏ ਸੀਗੇ। ਤੇ ਇਹ ਜਿਹੜੀ ਵਾਦੀ ਰਮ ਸੀ, ਇਹ ਪੁਰਾਣੇ ਸਿਲਕ ਰੂਟ ਤੇ ਪੈਂਦੀ ਸੀਗੀ। ਮਤਲਬ ਇੱਥੋਂ ਜਿਹੜੇ ਲੋਕ ਸੀ ਮੱਕੇ ਮਦੀਨੇ ਨੂੰ ਜਦੋਂ ਲੋਕ ਜਾਂਦੇ ਸੀ, ਕਿਉਂਕਿ ਮੱਕਾ ਮਦੀਨਾ ਦਾ ਪੁਰਾਣੇ ਟਾਈਮ 'ਚ ਹੀ ਬਹੁਤ ਜ਼ਿਆਦਾ ਮਸ਼ਹੂਰ ਹੈ ਨਾ, ਇੱਕ ਇਬਾਦਤ ਦੀ ਜਗ੍ਹਾ ਰਹੇਗਾ, ਧਾਰਮਿਕ ਸਥਾਨ ਹੈ।
Sound.
ਤੇ ਪੈਤਰਾ ਤੋਂ ਲੋਕ ਜਦੋਂ ਜਾਂਦੇ ਸੀ, ਇਹ ਤਿੰਨੇ ਇੱਕ ਲਾਈਨ 'ਚ ਪੈਂਦੇ ਆ। ਬਾਈ ਨੇ ਬਾਈ ਦੇ ਦੱਸਣ ਦਾ ਮਤਲਬ ਇਹ ਹੈ। ਤੇ ਉੱਥੋਂ ਫਿਰ ਉਹ ਸ਼ਾਰਟ ਰਸਤਾ ਲੈਂਦੇ ਸੀ। ਇੱਥੋਂ ਸਿਰਫ ਸੱਠ ਕਿਲੋਮੀਟਰ ਹੈ ਸਾਊਦੀ ਅਰਬੀਆ, ਤੇ ਉਹਨਾਂ ਨੂੰ ਈਜ਼ੀ ਜਿਹੜਾ ਈਜ਼ੀ ਵੇ ਪੈਂਦਾ ਸੀ ਜਾਂ ਸੌਖਾ ਸ਼ਾਰਟਕਟ ਸੀਗਾ, ਉਹ ਇਹ ਸੀਗਾ। ਇੱਥੇ ਕਹਿੰਦਾ ਉਹ ਇੱਥੇ ਸੌਂਦੇ ਹੁੰਦੇ ਸੀਗੇ ਇਹ ਰਸਤਿਆਂ 'ਚ ਪੁਰਾਣੇ ਟਾਈਮ 'ਚ ਇਹ ਹੈ। ਉਦੋਂ ਬਾਅਦ 'ਚ ਫਿਰ ਫਿਲਮਾਂ ਫੁਲਮਾਂ ਵੀ ਬਣੀਆਂ। ਤੇ ਬਾਕੀ ਇਹ ਆਲਾ ਦੁਆਲਾ ਹੈਗਾ। ਹੁਣ ਕਿਸੇ ਹੋਰ ਸਟਾਪ ਤੇ ਅੱਗੇ ਖੜਾਂਗੇ।
Wadi Rum five thousand, full water here.
five thousand years ago, all water,
Yeah, full water. Yeah. Now down water.
now down water, uh, upside is desert
Yeah, yeah.
Desert.
sand.
Desert, yes, sir.
Oh,
Yeah.
Wow, this is so cool.
Yeah.
ਇਹ ਕਹਿੰਦੇ ਵੀ ਥੱਲੇ ਇਹਦੇ ਪਾਣੀ ਹੈ ਧਰਤੀ ਦੇ, ਤੇ ਤਾਂ ਹੀ ਕਰਕੇ ਜਿਹੜੀਆਂ ਤੁਹਾਨੂੰ ਪਹਿਲਾਂ ਊਠ ਜਿਹੜੇ ਚਰਦੇ ਸੀ ਨਾ, ਜੋ ਤੁਹਾਨੂੰ ਘਾਹ ਦਿਖਾਈ ਥੋੜਾ ਥੋੜਾ, ਤਾਂ ਹੀ ਹੈ।
ਹਾਂ, ਹੀ ਉੱਪਰ ਘਾਹ ਉੱਗਿਆ ਹੋਇਆ ਸੀ।
ਹਾਂਜੀ, ਕਮਾਲ ਦਾ ਲੈਂਡਸਕੇਪ ਆ ਯਾਰ, ਬੰਦੇ ਨੂੰ
ਹੂੰ। ਮੈਨੂੰ ਤਾਂ ਇਹੀ ਪ੍ਰਾਊਡ ਫੀਲ ਹੋ ਰਿਹਾ ਵੀ ਆਪਾਂ ਉੱਥੇ ਖੜੇ ਹਾਂ ਜਿੱਥੇ ਹਾਲੀਵੁੱਡ ਦੀਆਂ ਮੂਵੀਆਂ ਸ਼ੂਟ ਹੋਈਆਂ ਨੇ।
ਸਹੀ ਹੈ। ਹਾਂਜੀ,
ਸੱਚੀ ਯਕੀਨ ਨਹੀਂ ਹੁੰਦਾ ਦੇਖ ਕੇ।
ਕਿ ਆਪਾਂ ਜਿਵੇਂ ਇੱਥੇ ਹਾਲੀਵੁੱਡ ਦੀਆਂ ਮੂਵੀਜ਼ ਬਣੀਆਂ ਨੇ, ਕਿ ਆਪਾਂ ਉੱਥੇ ਖੜੇ ਆ ਨਾ, ਕਿਸੇ ਟਾਈਮ ਕਿੱਡੇ ਕਿੱਡੇ ਸਟਾਰ ਬੰਦੇ ਇੱਥੇ ਆਏ ਹੋਣਗੇ ਨਾ।
ਸਹੀ ਹੈ। ਉਹ ਤਾਂ ਉਹ ਤਾਂ ਖੁਸ਼ੀ ਜਿਹੜੇ ਖੜੇ ਆਪਾਂ ਖੜੇ ਆ ਖੜੇ ਆ, ਪਰ ਉਸ ਤੋਂ ਵੀ ਵੱਡੀ ਗੱਲ ਇਹ ਆ ਵੀ ਆਪਾਂ ਦੁਨੀਆ ਕਿਹੋ ਜਿਹੀ ਦੇਖ ਰਹੇ ਆ
ਡਿਫਰੈਂਟ ਆ ਬਹੁਤ। ਮੈਨੂੰ ਐਂ ਲੱਗਦਾ ਵੀ ਜਾਰਡਨ ਦਾ ਸਫ਼ਰ ਇੱਥੇ ਆ ਕੇ ਅਧੂਰਾ, ਇੱਥੇ ਨਾ ਆਏ ਬਿਨਾਂ ਅਧੂਰਾ ਸੀਗਾ ਹਨਾ।
ਇੱਥੇ। ਸੱਚੀ ਵਾਕਈ ਕਿ ਵਾਕਈ ਸੱਚੀ ਗੱਲ ਹੈ। ਥੱਲੋਂ ਵੀ ਦੇਖੋ ਯਾਰ ਇਹ ਲੈਂਡ ਕਿਹੋ ਜਿਹੀ ਹੈ। ਇਸੇ ਕਰਕੇ ਜਿਹਨੇ ਵੀ ਇਹਨੂੰ ਪਹਿਲੀ ਵਾਰੀ ਐਕਸਪਲੋਰ ਕੀਤਾ ਹੋਊ ਤੇ ਉਹ ਕਮਾਲ ਦਾ ਬੰਦਾ ਹੋਊ, ਉਹਨੂੰ ਪਤਾ ਲੱਗਿਆ ਹੋਊ ਜਾਂ ਬਾਅਦ ਚੋਂ ਜਿਵੇਂ ਸਾਇੰਟਿਸਟ ਨੇ ਜਾਂ ਮਤਲਬ ਇਹਨੂੰ ਕੰਪੇਅਰ ਕੀਤਾ ਹੋਊਗਾ ਵੀ ਇਹ ਜਿਹੜੀ ਲੈਂਡ ਹੈ ਇਹੋ ਜਿਹੀ ਹੈਗੀ। ਜਿਹੜੀ ਇੱਥੇ ਰੇਤ ਹੈ ਨਾ, ਉਹ ਵੀ ਥੋੜ੍ਹੀ ਸਪੈਸ਼ਲ ਹੈ, ਮਤਲਬ ਐਕਸਟਰਾ ਰੈੱਡ ਹੈ ਥੋੜ੍ਹੀ ਜਿਹੀ। ਜਿਵੇਂ ਆਪਣੇ ਰੇਤਾ ਹੁੰਦਾ ਡੈਜ਼ਰਟ ਆਪਾਂ ਵੀ ਦੇਖਦੇ ਹਾਂ, ਆਪਣੇ ਜਿਹੜਾ ਡੈਜ਼ਰਟ ਹੁੰਦਾ ਉਹ ਪੀਲੇ ਰੰਗ ਦਾ ਹੁੰਦਾ, ਯੈਲੋ, ਇਹ ਬਿਲਕੁਲ ਰੈੱਡ ਹੈ।
ਪੀਲੇ ਰੰਗ ਦਾ ਹੁੰਦਾ, ਇਹ ਰੈੱਡ।
ਦੇਖੋ ਖੁਸ਼ੀ, ਤੁਸੀਂ ਦੱਸ ਰਹੇ ਸੀ ਪਹਿਲੀ ਵਾਰੀ ਕਿਹਨੇ ਸਰਚ ਕੀਤਾ?
ਹਾਂਜੀ, ਇੱਕ ਗੋਰਾ ਸੀਗਾ, ਉਹ ਮਤਲਬ ਆਪਣੀ ਜਿਵੇਂ ਘੋੜਿਆਂ ਤੇ ਦੋ ਚਾਰ ਦੋਸਤਾਂ ਨਾਲ ਇੱਥੋਂ ਦੀ ਲੰਘਿਆ ਸੀ। ਅ, ਮੈਂ ਨਾਮ ਦੁਬਾਰਾ ਪੜ੍ਹ ਕੇ ਦੱਸੂਗੀ, ਸਕਿਪ ਹੋ ਗਿਆ, ਸੌਰੀ।
ਹਾਂਜੀ,
ਤੇ ਉਹ ਜਦੋਂ ਇੱਥੋਂ ਲੰਘਿਆ, ਉਹਨੇ ਅ, ਮਤਲਬ ਚੋਟੀਆਂ ਦੇਖੀਆਂ, ਫਿਰ ਉਹਦੀ ਇਸ ਤੇ ਬੁੱਕ ਵੀ ਆਈ ਸੀਗੀ। ਉਹਨੇ ਮਤਲਬ ਫਸਟ ਟਾਈਮ ਲੱਭਿਆ ਸੀਗਾ।
ਅੱਛਾ, ਉਹਨੇ ਪਹਿਲੀ ਵਾਰ ਐਕਸਪਲੋਰ ਕੀਤਾ ਸੀ।
ਹਾਂਜੀ, ਹੈਨਰੀ ਕੁਛ ਕਾਫੀ ਵੱਡਾ ਨਾਮ ਹੈ ਉਹਦਾ।
ਲਓ ਵੀ ਹੁਣ ਅੱਗੇ ਕੁਝ ਥਾਵਾਂ ਦੇਖਾਂਗੇ ਅਸੀਂ, ਨਾਲ ਤੁਹਾਨੂੰ ਦਿਖਾਵਾਂਗੇ। ਜਿਹੜਾ ਜਾਰਡਨ ਹੈ ਨਾ, ਇਹ ਗੋਰਿਆਂ ਦੇ ਥੱਲੇ ਵੀ ਰਿਹਾ, ਬ੍ਰਿਟਿਸ਼ ਦੇ ਥੱਲੇ ਰਿਹਾ ਹੈਗਾ ਇਹ ਕਾਫੀ time. So let's go Basel, Basel ਯਾ ਪਾਸਲ, ਇਹ ਸਾਡਾ ਪਾਸਲ ਇਹਦਾ ਨਾਮ guide.
Yeah, Basel.
My name, you remember my name?
My name?
Yeah,
Your her her name, his name, so Ripan.
you forget?
Basel.
Yeah,
Name uh, Ripan.
Ripan, yeah Ripan.
Rip, Ripan and Koshi.
Khushi, Khushi, Ripan Khushi Basel.
Ripan Koshi Basel.
Okay fine, let's go.
Ripan Khushi Chahal ਤੇ ਰਿਪਨ ਖੁਸ਼ੀ ਪਾਸਲ ਕਰਤਾ।
Ripan Khushi Basel. ਲੈ ਬਈ,
In Arabic, يلا يلا.
ਯਾਲਾ ਯਾਲਾ, ਗੋ ਗੋ, ਓਕੇ, ਯਾਲਾ ਯਾਲਾ, ਓਕੇ, ਯਾਲਾ ਯਾਲਾ।
يلا يلا يلا.
ਇਹ ਕਹਿੰਦਾ ਹੁੰਦਾ ਜਦੋਂ ਮਤਲਬ, ਹਾਂਜੀ, ਕੀ ਨਾਮ ਸੀ ਗੋਰੇ ਦਾ?
ਲਾਰੈਂਸ ਸੀ ਰਿਪਨ, ਉਹ ਗੋਰੇ ਦਾ ਨਾਮ ਲਾਰੈਂਸ, ਬ੍ਰਿਟਿਸ਼ ਆਫੀਸਰ ਸੀਗਾ ਲਾਰੈਂਸ।
ਅੱਛਾ, ਲਾਰੈਂਸ। ਅੱਛਾ,
ਹਾਂਜੀ, ਜਦੋਂ ਉਹ ਮਤਲਬ ਇੱਥੋਂ ਦੀ ਲੰਘੇ ਸੀਗੇ, ਉਦੋਂ ਉਹਨਾਂ ਦੀ ਨਜ਼ਰ ਪਈ ਸੀਗੀ ਉੱਨੀ ਸੌ ਸਤਾਰਾਂ ਅਠਾਰਾਂ ਦੇ ਵਿੱਚ।
ਹਾਂਜੀ, ਅੱਛਾ ਜੀ, ਉੱਨੀ ਸੌ ਸਤਾਰਾਂ ਦੀ ਅਠਾਰਾਂ। ਇਹ ਇਹਨਾਂ ਦਾ ਨਾ ਗੁੱਡ ਆਈਡੀਆ ਕੀ ਹੈ ਇਹ, ਮਤਲਬ ਕਹਿੰਦੇ ਜਦੋਂ ਗੱਡੀ ਰੋਕਣੀ ਹੁੰਦੀ ਹੈ, ਮੈਂ ਬਸ ਇਹਨੂੰ ਟਕ ਟਕ ਐਵੇਂ ਕਰ ਦਿੰਦਾ, ਬਸ ਨਾਲ ਦੀ ਨਾਲ ਗੱਡੀ ਰੁਕ ਜਾਂਦੀ ਹੈ। ਲੈ ਵੀ ਇੱਕ ਹੋਰ ਸਟਾਪ ਮਿਲਿਆ ਹੈਗਾ। ਹੋ ਚਲੋ, yeah, view view point here.
Look, uh, color sand here.
Oh, colour sand, okay.
It's a totally red colour.
White.
ਹੂੰ
Different.
ਹਾਂ ਰਿਪਨ, ਉਹ ਦੇਖੋ ਉਧਰ ਯੈਲੋ, ਇੱਧਰ ਰੈੱਡ ਆ।
ਦੇਖਦੇ ਹਾਂ ਥੱਲੇ ਉਤਰ ਕੇ ਆ ਜਾਓ। ਉਪੜੇ ਓ ਵਾਹ, ਸਹੀ ਗੱਲ ਹੈ ਯਾਰ। ਦੇਖੋ, ਇੰਨੇ ਕੁ ਨਾਲ ਕੁਦਰਤ ਦਾ ਫਰਕ ਪੈਂਦਾ ਯਾਰ। ਉਹ ਸਾਰੀ ਵਾਈਟ ਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਸੀ ਨਾ, ਮੈਂ ਕਿਹਾ ਇੱਥੇ ਜਿਹੜੀ ਰੇਤ ਹੈ ਐਕਸਟਰਾ ਥੋੜੀ ਜਿਹੀ ਰੈੱਡ ਹੈ। ਵੈਸੇ ਜਿਹੜੀ ਰੇਤ ਹੁੰਦੀ ਨਾ, ਉਹ ਕਲਰ ਦੀ ਹੁੰਦੀ ਹੈ ਜਿਹੜਾ ਉਹ ਸਾਹਮਣੇ ਰੰਗ ਹੈ। ਆਪਣੇ ਜਿਹੜੇ ਰਾਜਸਥਾਨ 'ਚ ਡੈਜ਼ਰਟ ਨੇ, ਉਹ ਇਹ ਹੈ।
ਈਵਨ ਰਿਪਨ, ਯੂਏਈ ਚ ਵੀ ਉਦਾਂ ਦਾ ਹੀ ਆ।
ਯੂਏਈ 'ਚ?
ਉਹ ਯੂਏਈ ਚ ਵੀ ਤਾਂ ਸੈਂਡ ਉਹੀ ਆ, ਯੈਲੋ ਕਲਰ ਦਾ।
ਹਾਂਜੀ ਹਾਂਜੀ ਹਾਂਜੀ। ਇਹ ਦੇਖੋ ਬਾਈ ਕੁਛ ਕਰਕੇ ਦਿਖਾ ਰਿਹਾ। ਖੁਸ਼ੀ, ਥੱਲੇ ਹੋਰ ਵੀ ਐਕਸਟਰਾ ਰੈੱਡ ਆ।
ਹੂੰ।
ਵਾਟਰ।
ਓ,
ਓ, ਥੱਲੋਂ ਪਾਣੀ ਨਿਕਲਿਆ ਹੋਇਆ ਬਈ ਇਹਦੇ। ਆਹ ਦੇਖੋ, ਜਮਾ ਗਿੱਲੀ ਮਿੱਟੀ ਹੈ ਥੱਲੇ।
ਸਹੀ ਗੱਲ ਹੈ ਹਨਾ, ਤਾਂ ਹੀ ਨੀ ਇੱਥੇ ਇੰਨਾ ਸੇਕ ਹੈਗਾ ਹਨਾ।
ਸਹੀ ਹੈ। ਆ ਦੋ ਤਿੰਨ ਕਲਰ ਦੀ ਹੈ
ਹੂੰ।
ਜਿਹੜੀ ਮਿੱਟੀ ਹੈਗੀ। ਇੱਥੇ ਵੀ ਸੈਂਡ ਦੋ ਰੰਗਾਂ ਦੀ ਹੈ। ਸੋ ਵਾਟਰ,
ਮੈਂ
Water.
ਓ ਯਾ, ਜਿਵੇਂ ਆਪਣੇ ਪੁਰਾਣੇ ਟਾਈਮ 'ਚ ਕਹਿੰਦੇ ਸੀ ਨਾ ਵੀ ਟੋਆ ਪੱਟ ਕੇ
Yeah.
ਹੂੰ
ਪਾਣੀ ਨਿਕਲ ਆਉਂਦਾ ਹੈਗਾ, ਉਹ ਕੰਮ ਹੈ ਅੱਜ ਵੀ।
ਹੂੰ, ਜਮਾ ਗਿੱਲੀ ਹੈ।
Yes, yeah, really it's water. How deep?
Water, water uh, in meter, uh, ten meter.
Hmm ten meter.
ten meter. No, water and healthy.
Ten meter only.
Water and healthy. It's a drinking water.
Healthy, healthy.
Yeah.
Oh, okay. ਪੀਣ ਵਾਲਾ ਪਾਣੀ ਹੈ ਥੱਲੋਂ। ਤੇ ਇੱਥੇ ਤਾਂ ਜਿਵੇਂ ਰੇਤ ਪਰਾਂ ਕਰਕੇ ਖੇਤੀ ਖੁੱਤੀ ਵੀ ਹੋ ਸਕਦੀ ਹੈ ਇਹਦਾ ਮਤਲਬ ਫਿਰ।
ਹੂੰ ਹੂੰ। Yeah, properly wetting.
Yes, ਜਮਾ ਗਿੱਲੀ ਹੈ।
ਹੂੰ। ਹੂੰ।
ਹੂੰ ਹਾਂ, ਯਾ ਯਾ ਯਾ, ਖੁਸ਼ ਖੁਸ਼ਬੂ ਆ ਰਹੀ ਹੈ ਇੱਕ।
ਖੁਸ਼ਬੂ ਆ ਰਹੀ ਹੈ ਨਾ? ਜਿਵੇਂ ਖੁਸ਼ਬੂ ਪਤਾ ਕਿਵੇਂ ਆ ਰਹੀ ਹੈ? ਜਿਵੇਂ ਆਪਣੇ ਅਮ, ਜਦੋਂ ਕੱਚੇ ਘਰ ਹੁੰਦੇ ਸੀ, ਲਿਪਦੇ ਜੇ ਹੁੰਦੇ ਸੀ, ਮਿੱਟੀ 'ਚ ਪਾਣੀ ਪਾਏ ਤੋਂ ਹੁੰਦੇ ਹੁੰਦੇ ਆ ਨਾ, ਉਸ ਤਰ੍ਹਾਂ ਦੀ ਆ ਰਹੀ ਹੈ।
ਹਾਂਜੀ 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 ਹਾਂ। ਹੂੰ
Listen. All together sound uh, Kuchi, okay?
ਹੂੰ ਹੂੰ
ਹੂੰ।
One, two, three.
ਹੂੰ ਹੂੰ ਹੂੰ।
Okay?
Okay Okay.
Sound, sound. One, two, three.
ਹੂੰ।
Kuchi!
ਖੁਸ਼ੀ।
ਖੁਸ਼ੀ! Oh my God!
Oh!
<laughs> I fe- I felt like somebody
<laughs>
Uh,
called me <laughs> from that mountain. <laughs> Ripan, Ripan.
Yeah, yeah, yeah. Okay, Ripan.
rib.
Yeah. No,
Ripan!
Ribbon!
Rip. No, three, two, one, eh?
<laughs> Only you do.
Three, two, one. Three.
One, two, three. Rib!
Ripan!
Ah!
Oh, nice. ਇਹ ਐਕਸਪੀਰੀਅੰਸ ਕਿੱਥੋਂ ਆਉਣੇ ਸੀ ਕੋਈ ਜੇ ਗਾਈਡ ਨਾਲ ਨਾ ਹੋਵੇ। ਉਹ ਯਾਰ ਐਂ ਲੱਗਦਾ ਜਿਵੇਂ ਇੱਧਰਲੇ ਪਾਸੋਂ ਕੋਈ ਆਵਾਜ਼ ਮਾਰਦਾ ਹੁੰਦਾ, ਪਹਾੜਾਂ 'ਚ ਆਵਾਜ਼ ਕੋਈ ਨਹੀਂ।
ਉਧਰਲੀ ਸਾਈਡ ਤੋਂ ਆਵਾਜ਼ ਆਉਂਦੀ ਹੈ ਹਨਾ, ਜਦੋਂ ਮਾਰ ਕੇ ਹਟਦੇ ਆ ਵਿਦ ਇਨ ਥ੍ਰੀ ਸੈਕਿੰਡਸ ਫੇਰ ਆਵਾਜ਼ ਆਉਂਦੀ ਹੈ ਪਿੱਛੋਂ ਜੇ।
ਹਾਂਜੀ, ਇੱਧਰਲੀ ਸਾਈਡ ਤੋਂ ਆਵਾਜ਼ ਆਉਂਦੀ। ਯਾ, ਸਹੀ ਹੈ। ਹੂੰ।
ਇਹ ਤਾਂ ਉਵੇਂ ਨਹੀਂ ਹੈਗੀ ਜਿਵੇਂ ਆਪਾਂ ਜਦੋਂ ਇੰਡੀਆ 'ਚ ਕਿਲੇ ਘੁੰਮੇ ਸੀ, ਉਹ ਥੱਲੋਂ ਕਲੈਪਿੰਗ ਕਰਦੇ ਸੀ, ਉਹ ਉੱਤੇ ਜਾ ਕੇ ਸੁਣਦੇ ਸੀ।
ਤਾੜੀ ਗੋਲਕੋਂਡਾ ਫੋਰਟ ਸੀਗਾ ਹੈਦਰਾਬਾਦ 'ਚ।
ਹੈਦ- ਹੈਦਰਾਬਾਦ ਦਾ।
ਹਾਂਜੀ।
ਹੂੰ।
ਦੇਖੋ, ਆ ਛੋਟੀਆਂ ਤੋਂ ਛੋਟੀਆਂ ਜੜੀਆਂ ਬੂਟੀਆਂ ਨੇਗੀਆਂ ਇਹ ਡੈਜ਼ਰਟ 'ਚ ਇਹ ਜੀ, ਤੇ ਇਹਨਾਂ ਨੂੰ ਖਾਂਦੇ ਊਠ ਨੂੰ। ਮੈਂ ਥੋੜ੍ਹਾ ਜਿਹਾ ਪੱਟ ਕੇ ਵੀ ਦੇਖਦਾ ਕਿੰਨਾ ਕੁ ਡੂੰਘਾ ਹੈ।
ਜੜ ਜ਼ਿਆਦਾ ਡੂੰਘੀ ਨਹੀਂ ਇਹਦੀ, ਕਾਫੀ ਡੂੰਘੀ ਆ ਵੈਸੇ, ਇੰਨੀ ਵੀ ਨਹੀਂ ਮੇਰੇ ਤੇ ਉੱਪਰ ਹੀ ਪਈ। ਦੇਖੋ ਆਹ ਕੁਛ ਆ ਜਿਹੜਾ ਇਹ ਖਾਂਦੇ ਆ। ਪਾਣੀ ਇਹ ਥੱਲੋਂ ਲੈਂਦਾ ਹੈਗਾ, ਮਤਲਬ ਜਿਵੇਂ ਬਾਈ ਨੇ ਦੱਸਿਆ ਸੀ ਨਾ ਗਿੱਲਾ ਪਿਆ, ਦੇਖੋ ਥੱਲੋਂ ਇਹ ਪਾਣੀ ਲੈਂਦਾ ਧਰਤੀ ਚੋਂ, ਤਾਂ ਹੀ ਕਰਕੇ ਹੁੰਦੇ ਆ। ਸੋ ਡੈਜ਼ਰਟ ਤਪ ਵੀ ਰਿਹਾ ਬਈ, ਤੇ ਪਰ ਦੇਖਣਾ ਵੀ ਅਸੀਂ, ਕਿਉਂਕਿ ਦੁਪਹਿਰ ਦਾ ਡੇਢ ਦੋ ਵਜੇ ਹੋਏ ਆ, ਸ਼ਾਮ ਤੱਕ ਜਿਵੇਂ ਤੁਹਾਨੂੰ ਦੱਸਿਆ ਫਿਰਨਾ। ਤੇ ਚੱਲਦੇ ਆ ਹੁਣ ਅੱਗੇ, ਦੇਖਦੇ ਆ ਹੋਰ ਆਲਾ ਦੁਆਲਾ। ਜਿਹੜੀ ਇਹ ਗੱਡੀਆਂ ਨਾ, ਇਹ ਤੁਹਾਨੂੰ ਸ਼ੇਅਰਿੰਗ 'ਚ ਵੀ ਮਿਲ ਜਾਣਗੀਆਂ। ਸ਼ੇਅਰਿੰਗ 'ਚ ਮੇਰੇ ਖਿਆਲ 'ਚ ਤੁਹਾਡੇ ਤੋਂ ਲੈਂਦੇ ਆ ਕੋਈ ਦਸ ਕੁ ਪਾਉਂਡ ਇੱਕ ਜਾਣੇ ਦੇ ਮੇਰੇ ਖਿਆਲ 'ਚ, ਜਿਹੜੀ ਅਲੱਗ-ਅਲੱਗ ਚੱਲਦਾ, ਕੋਈ ਸੱਤ ਲੈਂਦਾ, ਕੋਈ ਦਸ ਲੈਂਦਾ, ਦਸ ਤੱਕ ਚੱਲਦਾ ਹੈਗਾ। ਪਰ ਜੇ ਤੁਸੀਂ ਪ੍ਰਾਈਵੇਟ ਕਰਨੀ ਹੈ ਤਾਂ ਤੁਹਾਡਾ ਆਪਣਾ ਥੋੜ੍ਹਾ ਜਿਹਾ ਕੰਫਰਟੇਬਲ ਹੋ ਜਾਂਦਾ ਦੋਵਾਂ ਜਾਣਿਆਂ ਦਾ। ਤੇ ਅਸੀਂ ਇਹ ਸੱਠ ਜਿਹੜੀ ਦਿੱਤੇ ਅਸੀਂ ਇਹਦੇ ਇਹਨੂੰ ਪੂਰੀ ਕਾਰ ਦੇ ਚਾਰ ਘੰਟਿਆਂ ਦੇ ਟੂਰ ਦੇ ਸੱਠ ਜਿਹੜੀ ਦਾ ਤੁਸੀਂ ਮੰਨ ਲਓ ਇੰਡੀਆ ਦਾ ਕੋਈ ਸੱਤ ਕੁ ਹਜ਼ਾਰ ਰੁਪਏ ਬਣਦਾ ਹੈਗਾ। ਸੱਤ ਹਜ਼ਾਰ ਰੁਪਏ 'ਚ ਮੰਗਲ ਗ੍ਰਹਿ ਘੁੰਮ ਲਿਆ, ਹੋਰ ਕੀ ਹੋ ਸਕਦਾ।
ਨਹੀਂ, ਇਕੱਲੇ ਸੱਤ ਹਜ਼ਾਰ ਚ ਥੋੜਾ ਘੁੰਮਿਆ।
ਨਹੀਂ, ਸੱਤ ਹਜ਼ਾਰ 'ਚ ਤਾਂ ਨਹੀਂ, ਇੱਥੇ ਤਾਂ ਅਸੀਂ ਨਾ ਬਜਟ ਪਹਿਲਾਂ ਹੀ ਰੱਖ ਕੇ ਆਏ ਸੀਗੇ ਪੂਰੀ ਵਾਦੀ ਰਮ ਦਾ। ਤੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਅਸੀਂ, ਜਿਹੜਾ ਸਾਡਾ ਹੋਟਲ ਹੈ ਉਹ ਵੀ ਤਿੰਨ ਸੌ ਡਾਲਰ ਪਰ ਨਾਈਟ ਹੈ, ਤੇ ਛੇ ਦੋ ਰਾਤਾਂ ਰਹੇ ਅਸੀਂ ਛੇ ਸੌ ਡਾਲਰ, ਤੇ ਲਗਭਗ ਅਸੀਂ ਇਹ ਵਾਦੀ ਚ ਲਾ ਕੇ ਜਾਵਾਂਗੇ ਹਜ਼ਾਰ ਕੁ ਤੇ ਅੱਸੀ ਨੱਬੇ ਹਜ਼ਾਰ ਰੁਪਏ, ਨੱਬੇ ਕੁ ਹਜ਼ਾਰ ਰੁਪਏ ਦੇ ਨੀਅਰ ਅਬਾਊਟ। ਤੇ ਥੋੜਾ ਮਹਿੰਗਾ ਯਾਰ ਜਾਰਡਨ ਘੁੰਮਣਾ, ਸਸਤਾ ਨਹੀਂ ਹੈਗਾ। ਜਿਹੜਾ ਹੁਣ ਲੈਂਡਸਕੇਪ ਅੱਗੇ ਆ ਰਿਹਾ ਨਾ, ਤੇ ਬਿਲਕੁਲ ਵੱਖਰੀ ਤਰ੍ਹਾਂ ਦਾ, ਦੇਖੋ ਕਿਵੇਂ ਇੱਥੇ ਤਰ੍ਹਾਂ ਤਰ੍ਹਾਂ ਦੀ ਦੁਨੀਆ ਬਦਲਦੀ ਹੈ। ਤੇ ਪਹਾੜਾਂ ਦੇ ਹੁਣ ਅਸੀਂ ਬਿਲਕੁਲ ਨੇੜੇ ਜਾਈ ਜਾਂਦੇ ਹਾਂ, ਜਿਹੜੇ ਪਹਿਲਾਂ ਦੂਰ ਦਿਖਦੇ ਸੀਗੇ ਸਾਰੇ ਪਹਾੜ। ਤੇ ਇਹੋ ਜਿਹੇ ਯਾਰ ਅਸੀਂ ਪਹਾੜ ਵੀ ਨਹੀਂ ਦੇਖੇ ਪਹਿਲਾਂ ਜ਼ਿੰਦਗੀ 'ਚ ਕਦੇ, ਜਿਹੜੇ ਇਹ ਮਾਊਂਟੇਨ। ਤੇ ਜਿਹੜਾ ਸੈਂਡ ਦਾ ਕਲਰ ਆ ਉਹ ਵਾਈਟ ਹੋ ਗਿਆ, ਪਹਿਲਾਂ ਰੈੱਡ ਸੈਂਡ ਸੀ, ਹੁਣ ਵਾਈਟ ਸੈਂਡ ਹੈ।
ਯੈਲੋ ਤੋਂ ਵੀ ਵਾਈਟ ਹੋ ਗਿਆ ਹੁਣ ਹਨਾ।
ਇਹ ਤਾਂ ਇਹ ਜਿਹੜੀ ਇਹ ਸੈਂਡ ਹੈ, ਇਹ ਤੁਸੀਂ ਦੇਖੀ ਹੋਣੀ, ਇਹ ਆਪਣੇ ਮਤਲਬ ਰਾਜਸਥਾਨ 'ਚ ਜਾਂ ਹੋਰ ਜਿੰਨੇ ਵੀ ਪਹਿਲਾਂ ਡੈਜ਼ਰਟ ਘੁੰਮੇ ਆ, ਜਿਹੜਾ ਦੁਬਈ ਵੀ ਡੈਜ਼ਰਟ ਘੁੰਮੇ ਆ ਨਾ ਅਸੀਂ, ਦੁਬਈ ਦਾ ਵੀ ਦੇਖਿਆ ਹੈਗਾ, ਸਹਾਰਾ ਡੈਜ਼ਰਟ ਦਾ ਪਾਰਟ ਆ ਉਹ ਵੀ, ਉਹ ਵੀ ਐਦਾਂ ਦਾ ਯੈਲੋ ਜਿਹਾ, ਪਰ ਰੈੱਡ ਵਾਲਾ ਪਹਿਲੀ ਵਾਰੀ ਦੇਖਿਆ ਸੀਗਾ ਸੀਨ ਬਿਲਕੁਲ। ਹੁਣ ਬਾਈ ਜੀ ਨੇ ਪਤਾ ਨਹੀਂ ਕਿੱਥੇ ਕੁ ਰੋਕਣੀ ਆ ਕਾਰ ਅੱਗੇ ਲੈ ਜਾ ਕੇ।
ਪਰ ਉਦਾਂ ਆਪਣਾ ਗਾਈਡ ਚੰਗਾ, ਮਤਲਬ ਜਿੱਥੇ ਵਧੀਆ ਚੀਜ਼ ਹੁੰਦੀ ਆ ਇਹਨੇ ਆਪਣੇ ਆਪ ਹੀ ਸਟਾਪ ਕਰ ਲੈਣਾ ਹੁੰਦਾ ਹਨਾ, ਵਧੀਆ ਗੱਲ ਹੈ।
ਹਾਂਜੀ ਹਾਂਜੀ ਹੂੰ ਲਓ ਜੀ, ਰੁਕ ਗਈ ਕਾਰ ਫਾਈਨਲੀ ਆਪਣੀ। ਚਲੋ ਖੁਸ਼ੀ ਥੱਲੇ ਦੇਖੀਏ ਕੀ ਆ।
You go first.
Okay, ਓ ਵਾਓ, ਕਿੰਨੇ ਉੱਚੇ ਉੱਚੇ ਪਹਾੜ ਆ ਯਾਰ।
Name Um twenty.
ਹੂੰ
ਓ my God.
Name here Um Um twenty.
Om ਵੀਹ।
All the caravan Saudi Arabia, caravan sleep here.
ਹਾਂ, Okay
Oh okay,
Caravan camels in Saudi Arabia, uh, camels sleep here group.
hmm
And next, why why sleep here?
okay okay and next.
Here uh, gift coming.
Okay.
Okay,
ਇਹ ਕਹਿੰਦਾ ਵੀ ਜਿੰਨੇ ਸਾਊਦੀ ਅਰਬੀਆ ਨੂੰ ਲੋਕ ਜਾਂਦੇ ਆ ਤੇ ਉਹ ਕਹਿੰਦਾ ਮਤਲਬ ਇੱਥੇ ਰੁੱਕ ਕੇ ਜਾਂਦੇ ਆ ਸਾਰੇ, ਆਹ ਜਗ੍ਹਾ ਤੇ ਸਲੀਪ ਕਰਦੇ ਆ ਇੱਥੇ, ਆਹ ਕੈਂਪਿੰਗ ਆਪਣੀ ਇੱਥੇ ਕਰਦੇ। ਕਹਿੰਦਾ ਕੈਂਪਿੰਗ ਇੱਥੇ ਕਿਉਂ ਕਰਦੇ ਆ, ਉਹਦੇ ਪਿੱਛੇ ਕੀ ਕਾਰਨ ਹੈ, ਉਹ ਕਹਿੰਦਾ ਮੈਂ ਤੁਹਾਨੂੰ ਦਿਖਾਉਣਾ। ਤੇ ਉਹ ਸਰਪ੍ਰਾਈਜ਼ ਹੈ।
ਉਹ ਸਰਪ੍ਰਾਈਜ਼ ਹੈ।
ਹੁਣ ਸਰਪ੍ਰਾਈਜ਼ ਪਤਾ ਨਹੀਂ ਕੀ ਆ, ਉਹ ਪਤਾ ਲੱਗੂਗਾ ਅੱਗੇ ਜਾ ਕੇ। ਮੇਰੇ ਖਿਆਲ 'ਚ ਪਾਣੀ ਪੂਣੀ ਹੋਊ ਖੁਸ਼ੀ ਪੀਣ ਨੂੰ, ਕੁਛ ਨਾ ਕੁਛ ਨਿਕਲੂਗਾ ਇੱਥੋਂ, ਇਹੀ ਹੋਊਗਾ, ਹੋਰ ਕੀ ਹੋ ਸਕਦਾ।
ਹਾਂਜੀ।
ਕਹਿੰਦਾ ਹਵਾ ਨਹੀਂ ਪੈਂਦੀ। ਇੱਕ ਜਿਹੜਾ ਬਾਈ ਨੇ ਦੱਸਿਆ ਨਾ, ਮਤਲਬ ਜਿਵੇਂ ਆ ਪਹਾੜਾਂ ਦੀ ਓਟ ਹੈਗੀ ਆ ਉਰੇ, ਜਿਵੇਂ ਉਹਨਾਂ ਨੇ ਚਾਹ ਪਾਣੀ ਬਣਾਉਣਾ ਹੁੰਦਾ, ਹੋਰ ਕਰਨਾ ਹੁੰਦਾ ਸੀ ਕਹਿੰਦਾ, ਤਾਂ ਉਹਨਾਂ ਨੂੰ ਇੱਕ support ਮਿਲਦੀ ਸੀ ਇੱਥੇ,
And look same uh,
ਹੂੰ
ਮਤਲਬ ਵਿੰਡਸ ਤੋਂ।
map
ਰਾਤ ਨੂੰ ਤਾਂ ਡੈਜ਼ਰਟ 'ਚ ਹਵਾਵਾਂ ਵੈਸੇ ਹੀ ਬਾਹਲੀਆਂ ਚੱਲਦੀਆਂ।
ਹੂੰ ਯਾ ਦੇਖਿਆ, ਐ ਲੱਗਦਾ ਨਾ ਜਿਵੇਂ ਮੈਪ ਤੇ ਹੁੰਦਾ, ਕਹਿੰਦੇ Map ਹੈ ਇਹ ਇੱਥੇ ਦਾ।
map here.
ਅੱਛਾ ਇਹ ਵਾਲਾ, ਹਾਂਜੀ। ਮੈਂ ਕਿਹਾ ਸੀ ਨਾ ਖੁਸ਼ੀ, ਮੈਂ ਕਿਹਾ ਪਾਣੀ ਹੋਊਗਾ ਇੱਥੇ, ਕਿਉਂਕਿ ਰੇਗਿਸਤਾਨ 'ਚ ਸਭ ਤੋਂ ਵੱਡੀ ਚੀਜ਼ ਪਾਣੀ ਹੁੰਦੀ ਆ।
ਹਾਂਜੀ। ਮੈਨੂੰ ਨਾ ਅਮਰੂਦ ਦੀ ਖੁਸ਼ਬੂ ਆ ਰਹੀ ਹੈ।
ਤੁਹਾਨੂੰ ਤਾਂ ਕੁਛ ਨਾ ਕੁਛ ਆਉਂਦਾ ਰਹਿੰਦਾ, ਅਮਰੂਦ ਕਿੱਥੋਂ ਆ ਗਏ ਇੱਥੇ ਡੈਜ਼ਰਟ 'ਚ?
ਹਾਂ, ਤਾਂ ਹੀ ਡੈਡੀ ਮੈਨੂੰ ਕਹਿੰਦੇ ਤੇਰੀ ਨੱਕ ਬਾਹਲੀ ਤੇਜ਼ ਆ ਤੇਰੀ।
ਓ ਮਾਈ ਗॉड, water!
ਆ the water.
ਓ
This is the main thing in the desert, yeah.
ਆਹ ਦੇਖੋ ਪਾਣੀ,
ਇਹ ਗਿਫਟ ਹੈ ਰਿਪਨ ਇੱਥੇ ਦਾ।
ਸਹੀ ਗੱਲ ਹੈ।
ਵਾਹ,
And uh, water rain here,
And is it deep? How how meter deep the water?
seven meter, seven meter.
Seven meter.
And uh, water rain here, full water here.
Okay, rainy water ਹੈ ਇਹ।
Oh okay okay okay.